ਜਾਏ ਇਸ ਦਾ ਤਾਂ ਕਿਸੇ ਨੂੰ ਵੀ ਨਹੀਂ ਪਤਾ ਇਸੇ ਤਰ੍ਹਾਂ ਦੀ ਕਹਾਣੀ ਫਿਰੋਜ਼ਪੁਰ ਤੋਂ ਸਾਹਮਣੇ ਆ ਰਹੀ ਹੈ ਜਿੱਥੇ ਤੁਰੀ ਜੰਦੇ ਇੱਕ ਬਜ਼ੁਰਗ ਮਾਤਾ ਨੇ ਲੋਟਰੀ ਵਾਲੀ ਸਟਾਲ ਦੇਖੀ ਤਾਂ ਉੱਥੋਂ ਇੱਕ ਲੋਟਰੀ ਖਰੀਦੀ ਉਸਨੇ ਸੋਚਿਆ ਸ਼ਾਇਦ ਮੇਰੀ ਕਿਸਮਤ ਵਿੱਚ ਕਰੋੜਾਂ ਰੁਪਇਆ ਹੋ ਸਕਦਾ ਹੈ ਲੇਕਿਨ ਕਰੋੜਾਂ ਤਾਂ ਨਹੀਂ ਪਰ ਉਸ ਦੀ 10 ਲੱਖ ਰੁਪਏ ਦੀ ਲੋਟਰੀ ਨਿਕਲਾਈ ਹੈ ਜਿਹੜੀ ਲੋਟਰੀ ਨਿਕਲੀ ਹੈ ਉਹ ਵਿਸਾਖੀ ਬੰਪਰ 2000 25 ਮੌਕੇ ਤੇ ਉਸ ਬਜ਼ੁਰਗ ਦਾ ਬੇਟਾ ਤੇ ਲੋਟਰੀ ਸਟਾਲ ਵਾਲਿਆਂ ਨੇ ਢੋਲ ਤੇ ਭੰਗੜਾ ਪਾ ਕੇ ਖੁਸ਼ੀ ਜ਼ਾਹਿਰ ਕੀਤੀ ਹੈ। ਕਿਹੜੀ ਏਜੰਸੀ ਆ ਕਿੱਥੋਂ ਇਨਾਮ ਅੱਜ ਲੱਗਿਆ ਔਰ ਕਿੰਨੇ ਦਾ ਲੱਗਿਆ? ਇਹ ਆਪਣੀ ਆਨੰਗ ਏਜੰਸੀ ਤੇ ਬੰਪਰ ਸੀਗਾ ਪੰਜਾਬ ਸਰਕਾਰ ਦਾ ਵਿਸਾਖੀ ਬੰਪਰ ਇਹਦੇ ਵਿੱਚ ਆਪਣੇ ਕੋਲ ਦੋ ਇਨਾਮ ਲੱਗੇ ਨੇ ਤੀਜਾ ਇਨਾਮ ਜੋ ਕਿ ਹੈਗਾ ਜੀ 10 ਲੱਖ ਦਾ ਤੇ ਚੌਥਾ ਇਨਾਮ ਜੋ ਕਿ ਹੈਗਾ ਜੀ 5 ਲੱਖ ਦਾ। ਬੜੀ ਮੇਰ ਹੋਈ ਹੈ ਜੀ ਬਾਬਾ ਜੀ ਦੋ ਦੋ ਇਨਾਮ ਨਿਕਲਾਏ ਜੀ ਆਤੀ ਆਪਣੇ ਕੋਲ 10 ਲੱਖ ਦਾ ਵੀ ਤੇ 5 ਲੱਖ ਦਾ ਵੀ। ਅੱਜ ਮਾਤਾ ਬਜ਼ੁਰਗ ਕਿਹਨੇ ਕਹਿੰਦੇ ਖਰੀਦੀ ਸੀ ਟਿਕਟ ਤੇ ਉਹ ਬੜੇ ਭਾਵੁਕ ਹੋ ਰਹੇ ਸੀ ਤੇ ਹਾਂਜੀ ਹਾਂਜੀ 10 ਲੱਖ ਦਾ ਇਨਾਮ ਹੈ ਜੀ ਆਮ ਇਨਸਾਨ ਵਾਸਤੇ ਮਿਡਲ ਕਲਾਸ ਫੈਮਿਲੀ ਵਾਸਤੇ ਛੋਟੀ ਅਮਾਉਂਟ ਤਾਂ ਹੈਗੀ ਨਹੀਂ ਬਹੁਤ ਵੱਡੀ ਅਮਾਉਂਟ ਹੁੰਦੀ ਹੈ ਜੀ 10 ਲੱਖ ਦਾ ਇਨਾਮ ਰਾਤੋਂ ਰਾਤ ਨਿਕਲ ਆਣਾ ਪਰਵਾਤ ਵਾਕਫ ਆ ਗਈ ਹੋ ਗਿਆ ਸੀ ਅੱਜ ਮਾਤਾ ਕੈਮਰੇ ਤੇ ਵੀ ਉੱਤਰ ਕੇ ਕਹਿੰਦੇ ਵੀ ਪਹਿਲੀ ਵਾਰ ਪੰਗੜਾ ਉਹ ਪਾਇਆ ਸੀ ਜਦੋਂ ਬੇਟੇ ਦਾ ਵਿਆਹ ਹੋਇਆ ਸੀ ਤੇ ਹੁਣ ਪੰਗੜਾ ਚ ਪਾ ਰਿਹਾ ਬਿਲਕੁਲ ਖੁਸ਼ੀ ਵਾਲੀ ਗੱਲ ਹੈ ਜੀ ਜਿਹਦਾ 10 ਲੱਖ ਦਾ ਇਨਾਮ ਨਿਕਲ ਆਇਆ ਉਹਨੂੰ ਹੋਰ ਕੀ ਚਾਹੀਦਾ ਹੈ ਪੰਗ ਇਨੇ ਕੇ ਨਾਮ ਇਤੋਂ ਪਹਿਲਾਂ ਨਿਕਲੇ ਇਨਾਮ ਬਥੇਰੇ ਨਿਕਲ ਜਾ ਰਹੇ ਨੇ ਜੀ ਐਤ ਕੀ ਪਿਛਲੇ 2 ਦਿਨ ਮਹੀਨਿਆਂ ਦੇ ਵਿੱਚ ਬੜੇ ਨਾਮ ਨਿਕਲਨੇ ਆਂ ਥੀ ਪਿਛਲੇ 2 ਦਿਨ ਆਫ ਦਾ ਪੁਰਾਣੀ ਗੱਲ ਐ ਅੰਮ੍ਰਿਤਸਰ ਤੋਂ ਘੁੰਮਣ ਆਇਆ ਸੀ ਕੋਈ ਪਟਿਆਲੇ ਤੋਂ ਘੁੰਮਣ ਆਇਆ ਸੀ ਲੰਗਰੇ ਜਾਂਦਾ ਲੋਟਰੀ ਪਾ ਕੇ 5 ਲੱਖ ਦੇ ਨਾਮ ਨਿਕਲ ਆਇਆ ਅੱਜ ਹੀ ਬੜੇ ਨਾਮ ਨਿਕਲਨੇ ਜਾ ਹੈ ਹੈਟ੍ਰਿਕ ਹੋ ਗਈ ਹੈ ਜੀ 7.5 ਲੱਖ ਦੇ 2 ਇਨਾਮ ਤੇ 45 ਹਜ਼ਾਰ ਦੇ ਇਨਾਮ ਵੀ ਨਿਕਲੇ 6 ਰੁਪਏ ਦੀ ਲੋਟਰੀ ਦੇ ਵਿੱਚੋਂ ਤੇ 3 ਇਨਾਮ ਨਿਕਲਨੇ ਨੇ ਜੀ ਅੱਜ 2 7.5 ਲੱਖ ਦੇ 1 45 ਹਜ਼ਾਰ ਦਾ ਨਾਮ ਦੱਸ ਦਿਓ ਲੋਕੇਸ਼ਨ ਦੱਸ ਦਿਓ ਏਜੰਸੀ ਦਾ ਨਾਮ ਦੱਸ ਇਹ ਐਨ ਕੇ ਏਜੰਸੀ ਹੁਣ ਹੁਣ ਤੱਕ ਲੋਕਾਂ ਨੂੰ ਪਤਾ ਲੱਗ ਜਾਣਾ ਚਾਹੀਦਾ ਫਿਰੋਜ਼ਪੁਰ ਸ਼ਹਿਰ ਦੇ ਵਿੱਚ ਬਿਲਕੁਲ ਕੋਰਨਰ ਤੇ ਆਪਣੀ ਦੁਕਾਨ ਹੈ ਵੱਡੇ ਵੱਡੇ ਬੋਰਡ ਨਜ਼ਰ ਆ ਜਾਂਦੇ ਸਾਰੇ ਨੂੰ 6 ਕਰੋੜ ਦੇ ਬੈਨਰ ਲੱਗੇ ਹੋਏ ਨੇ ਐਨ ਕੇ ਏਜੰਸੀ ਆਪਣੀ ਹੈਗੀ ਹੈ ਜੀ ਉਦਮ ਸਿੰਘ ਚੌਂਕ ਦੇ ਵਿੱਚ ਬਿਲਕੁਲ ਕੋਰਨਰ ਤੇ ਆਪਣੀ ਦੁਕਾਨ ਹੈ ਜੀ ਇੱਕ ਕਦੇ ਸੋਚਿਆ ਸੀ ਤੁਸੀਂ ਵੀ ਤੁਹਾਡਾ ਵੀ ਨਾਮ ਲੱਗੇਗਾ ਨਹੀਂ ਨਹੀਂ ਸੋਚਿਆ ਹੀ ਨਹੀਂ ਬਹੁਤ ਕਿੰਨੀ ਗੱਲ ਚ ਖੁਸ਼ੀ ਹੋ ਰਹੀ ਹੈ ਬਹੁਤ ਖੁਸ਼ੀ ਹੋ ਰਹੀ ਹੈ ਇਸ ਤੋਂ ਪਹਿਲਾਂ ਢੋਲ ਤੇ ਭੰਗੜਾ ਕਦੋਂ ਪਾਇਆ ਸੀ ਇਹ ਜਿਵੇਂ ਆਜ ਵਿਆਹ ਜੀ ਅੱਜ ਭੰਗੜਾ 10 ਲੱਖ ਨਿਕਲਣ ਤੋਂ ਮਾਰਨਾ ਹੈ ਹੈ ਅੱਜ 10 ਲੱਖ ਨਿਕਲੇ ਅੱਜ ਭੰਗੜਾ ਪਾਇਆ ਹਾਂ ਅੱਛਾ ਲੱਗ ਰਿਹਾ ਖੁਸ਼ੀ ਹੋ ਰਹੀ ਹੈ ਪਗਮਾਤ ਮਾਣੇ ਰੇ ਕਮ ਦੀ ਬਰਕਤ ਪਾਵੇ ਸਭ ਨੂੰ ਕੁਝ ਹੋ ਪਗਮਾਤ ਮਾਣ ਰੱਖੇ ਕਿ ਸਭ ਦੀ ਖੁਸ਼ੀ ਵਿੱਚ ਹੀ ਆਪਣੀ ਖੁਸ਼ੀ ਹੁੰਦੀ ਹੈ। ਇਹ ਕਿਹਨਾ ਮਜੀ ਤੁਹਾਡਾ? ਮੇਰਾ ਨਾਮ ਸੌਰਵ ਹੈ ਜੀ। ਸੌਰਵ ਜੀ ਤੁਹਾਡੀ ਕਿੰਨੇ ਦਾ ਇਨਾਮ ਨਿਕਲਿਆ? 10 ਲੱਖ ਰੁਪਏ ਦਾ ਇਨਾਮ ਲਿਆ। ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੈਂ ਇੱਧਰ ਆਇਆ। ਇੱਕੋ ਦਮ ਇਹਨਾਂ ਨੇ ਬਹੁਤ ਆਪਣੀ ਦੁਕਾਨ ਨੂੰ ਸਜਾਵਟ ਕੀਤੀ ਹੋਈ ਸੀ ਤੇ ਮੈਨੂੰ ਬੜਾ ਇੰਟ੍ਰਾਈਸ ਕੀਤਾ ਕਿ ਮੈਂ ਇੱਥੋਂ ਲਵਾਂ। ਤੇ ਮੈਂ ਪਹਿਲਾਂ ਵੀ ਟਰਾਈ ਕੀਤਾ ਸੀਗਾ ਤਾਂ ਪਹਿਲਾਂ ਮੇਰਾ ਛੋਟਾ ਇਨਾਮ ਨਿਕਲਿਆ ਸੀ। ਐਸਕੇ ਮੇਰਾ 10 ਲੱਖ ਜਾਇਆ। ਅੱਗੇ ਮੈਂ ਕੋਸ਼ਿਸ਼ ਕਰੂੰਗਾ ਤੇ ਸ਼ਾਇਦ ਮੇਰਾ ਪੋਰ ਪਰਮਾਤਮਾ ਮੇਰੇ ਤੇ ਮਿਹਰ ਕਰ ਰਹੇ ਤੇ ਮੈਂ ਇਹ ਕਿਹੜੀ ਕਿਹੜੀ ਲੋਟਰੀ ਸੀਗੀ ਕਿਹੜੀ ਟਰੇਲ ਵਿਸਾਖੀ ਬੰਪਰ ਲੋਟਰੀ ਸੀਗੀ ਇਹ 6 ਕਰੋੜ ਦੀ ਲੋਟਰੀ ਸੀ ਤੇ ਐਨ ਕੇ ਏਜੰਸੀ ਦੀ ਸੀ ਤੇ ਮੈਂ ਮਦਰ ਦੇ ਨਾਮ ਤੇ ਖਰੀਦੀ ਸੀ ਤੇ ਮਦਰ ਦੇ ਨਾਮ ਤੇ ਨਿਕਲ ਗਈ ਹੈ ਪਰਮਾਤਮਾ ਕਰੇ ਕਿ ਅੱਥੇ ਜਿਹੜਾ ਵੀ ਬੰਦਾ ਹੋਵੇ ਤੇ ਆਪਣੀ ਕਿਸਮਤ ਦਾ ਫਲ ਜ਼ਰੂਰ ਪਾ ਕੇ ਜਾਏ ਤੇ ਉਹਨਾਂ ਨੂੰ ਪੱਕਾ ਮਿਲੇਗਾ ਕਿਉਂਕਿ ਇਹ ਭਾਈ ਸਾਹਿਬ ਤੋਂ ਜਿਹੜਾ ਵੀ ਮੈਂ ਵੇਖਿਆ ਲੋਟਰੀ ਖਰੀਦਦਾ ਉਹਦਾ ਕੁਛ ਨਾ ਕੁਛ ਜ਼ਰੂਰ ਨਿਕਲਦਾ ਹੈ ਤੇ ਢੋਲ ਵੱਜ ਰਿਹਾ ਸੀ ਤੁਸੀਂ ਵੀ ਭੰਗੜੇ ਪਾ ਰਹੇ ਸੀ ਬਿਲਕੁਲ ਬਿਲਕੁਲ ਬਹੁਤ ਖੁਸ਼ੀ ਹੁੰਦੀ ਹੈ ਜੀ ਪਰਮਾਤਮਾ ਤੁਹਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਇੱਕ ਕਿਸਮਤ ਵਾਲੇ ਇਨਸਾਨ ਹੋ ਜੇ ਤੁਹਾਡੇ ਤੇ ਕੋਈ ਹਰ ਬੰਦੇ ਦੇ ਜਿਵੇਂ ਛੋਟੇ-ਛੋਟੇ ਪ੍ਰੋਬਲਮਸ ਹੁੰਦੀਆਂ ਹੈ ਹਰ ਬੰਦੇ ਦੀ ਪ੍ਰੋਬਲਮ ਦਾ ਸੋਲੂਸ਼ਨ ਐਵੇਂ ਛੋਟੇ-ਛੋਟੇ ਜ਼ਰੀਆਂ ਤੋਂ ਪਰਮਾਤਮਾ ਦੇ ਦਿੰਦਾ ਤੇ ਮੇਰੇ ਹਿਸਾਬ ਦੇ ਨਾਲ ਆ ਮੈਂ ਆਪਣੇ ਆਪ ਨੂੰ ਅੱਜ ਕਿਸਮਤ ਵਾਲਾ ਸਮਝਦਾ ਪਿਆ ਕਿ ਮੇਰਾ ਇਹ अमाउंट ਮਿਲ ਗਿਆ ਤੁਹਾਡੇ ਤੁਸੀਂ ਕਹਿੰਦੇ ਵੀ ਮਦਰ ਦੇ ਨਾਮ ਤੇ ਖਰੀਦੀ ਸੀ ਤੁਹਾਡੇ ਮਦਰ ਵੀ ਭਾਗੂ ਕਿਨੇ ਮਤਲਬ ਖੁਸ਼ੀ ਵਾਕੇ ਹਾਂਜੀ ਬਿਲਕੁਲ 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 ਇਹ अमाउंट ਦੀ ਇਹ अमाउंट ਸਾਡੀ ਛੋਟੇ ਛੋਟੇ ਜ਼ਰੂਰਤਾਂ ਨੂੰ ਪੂਰੀਆਂ ਕਰੇਗਾ ਤੇ ਅਸੀਂ ਕੋਸ਼ਿਸ਼ ਅਜਮਾਵਾਂਗੇ ਆਪਣੀ ਕਿਸਮਤ ਅੱਗੇ ਵੀ ਤੇ ਸ਼ਾਇਦ ਸਾਡਾ ਪਰਮਾਤਮਾ ਸਾਥ ਦਾ ਰਹੇ ਤੇ ਜਿਹੜਾ ਵੀ ਇੱਥੇ ਆਂਦਾ ਹੈ ਹਰ ਕੋਈ بڑے ਵੱਡੇ ਵੱਡੇ ਸੁਪਨੇ ਲੈ ਕੇ ਆਂਦਾ ਹੈ ਤੇ ਮੇਰੇ ਖਿਆਲ ਆ ਭਾਜੀ ਦੇ ਹੱਥ ਬੜੇ ਕਿਸਮਤ ਵਾਲੇ ਨੇ ਮੈਂ ਤਾਂ ਇਹ ਕਹਾਂਗਾ ਕਹਿੰਦਾ ਤੂੰ ਜਿਨ੍ਹਾਂ ਨੇ ਵੀ ਅੱਜ ਤੱਕ ਟਿਕਟ ਖਰੀਦੀ ਹੈ ਕੁਛ ਨਾ ਕੁਛ ਜ਼ਰੂਰ ਨਿਕਲੇਗੀ ਕੀ 10 ਲੱਖ ਦਾ ਕੀ ਲਓਗੇ ਮੈਂ ਅਜੇ ਤੱਕ ਸੋਚ ਰਖੇ ਕਿ ਮੈਂ ਇੱਕ ਕਾਰ ਇੱਕ ਕਾਰ ਜਾਂ ਮੋਟਰਸਾਈਕਲ ਜ਼ਰੂਰ ਖਰੀਦੂੰਗਾ ਇਮੀਡੀਏਟਲੀ